ਲੱਗਦਾ ਬਾਪੂ ਸੁੱਤਾ ਪਿਆ।
ਹੋਰ ਜੀ?
ਸਤਿ ਸ਼੍ਰੀ ਅਕਾਲ।
ਠੀਕ ਆ, ਬੈਠੋ ਸ਼ੇਰਾ।
ਆ ਤਾਂ ਟਾਈਮ ਨਾਲ ਹੀ ਜਾਂਦੇ ਬਾਈ, ਪਰ ਮੁੰਡਾ ਹੀ ਨਹੀਂ ਵਾਵੇ ਅੰਗ ਆਇਆ ਸਾਡਾ।
ਸਾਡਾ ਕਿਹੜਾ ਹੁੰਦਾ ਬਾਈ ਮੁੰਡਾ, ਇੱਥੇ ਫਿਰਦਾ ਮੁੰਡਾ ਸਾਡਾ ਵੀ ਮਾਰ ਦੇ। ਆ ਵੀ ਪਿੱਤਰਾ ਉਰੇ ਆ, ਓ ਪਿੱਤਰਾ।
ਮੈਨੂੰ ਵੇਖਣ ਵਾਲੇ ਵੀ ਆ ਗਏ, ਬਾਪੂ ਚਗਾ ਨਾ ਮਾਰ ਦੇ।
ਬੁਲਾ ਤਾਂ ਲੈਂਦਾ ਉਹਦੇ ਡੈਡੀ ਨੂੰ।
ਬਾਈ ਐ ਐਡੀ ਛੇਤੀ ਡੈਡੀ ਕਿਵੇਂ ਬਣ ਗਏ? ਅਸੀਂ ਤਾਂ ਪੜਤਾਲ ਕਰਾਂਗੇ, ਪੜਤਾਲ। ਹੋਰ ਬਾਈ ਕਾਕਾ ਕੀ ਕੰਮ ਕਾਰ ਕਰਦਾ ਆਪਣਾ?
ਕਾਕਾ ਆਪਣਾ ਕੰਮ ਕਾਰ ਕਰਦਾ, ਬਸ ਚੱਕੀ ਫਿਰਦਾ ਕੰਮ ਕਾਰ ਕਰਦੇ।
ਅੱਛਾ।
ਹਾਂ, ਬਹੁਤ ਕੰਮ ਕਾਰ ਕਰਦਾ।
ਅੱਛਾ।
ਮੈਂ ਕਾਕੇ ਤੋਂ ਜੇ ਜਰਦੇ ਦੀਆਂ ਪੁੜੀਆਂ ਮੰਗਾ ਲਾ ਪੰਜ, ਚਾਰੇ ਮੈਨੂੰ ਦੇ ਦਿੰਦਾ, ਇੱਕ ਰੱਖਦਾ।
ਅੱਛਾ,
ਬਹੁਤ ਇਮਾਨਦਾਰ ਆ ਮੁੰਡਾ।
ਬਹੁਤ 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 ਇਮਾਨਦਾਰੀ ਤਾਂ ਵਿਖਾਤੀ ਹੈ ਪੂਰੀ ਭਰਾ।
ਹਾਂ ਹਾਂ, ਨਸ਼ੇ ਪੱਤੇ ਦੇ ਨੇੜ ਦੀ ਲੰਘਿਆ।
ਠੀਕ ਹੈ। ਹਾਂ,
ਜਰਦਾ ਤਾਂ ਉਦਾਂ ਹੀ ਲਾਉਂਦਾ ਜਿੱਦਾਂ ਕਿਤੇ ਗੂਲ ਮੁੱਕੀ ਹੋਵੇ, ਹੋਰ ਨਸ਼ਾ ਨਹੀਂ ਕੋਈ ਕਰਦਾ।
ਠੀਕ ਹੈ, ਠੀਕ
ਪੈਗ ਉੱਤੇ ਲਾਉਂਦਾ ਜਿੱਦੇ ਬਸ ਜ਼ਿਆਦਾ ਹੀ ਥੋੜਾ ਸਰੀਰ ਡਾਊਨ ਹੋਵੇ, ਹੋਰ ਨਸ਼ਾ ਪਤਾ ਕੋਈ ਨਹੀਂ ਕਰਦਾ।
ਠੀਕ ਹੈ, ਠੀਕ ਹੈ, ਠੀਕ।
ਮੁੰਡਾ ਸਾਊ ਆ ਮੁੰਡਾ। ਹਾਂ, ਹੋਰ ਬਾਈ ਕੀ ਵਿਚਾਰ ਆ ਆਪਣਾ ਰਿਸ਼ਤੇ ਬਾਰੇ?
ਸਾਡੇ ਨਿਓ ਬਾਈ ਜਮਾਂ ਪੱਕੀ ਨਾ ਹੀ ਹੈ।
ਮਾਰਤੀ ਜਗਲ।